ਸੁਈਕਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜੋ ਕਿ ਲੁਧਿਆਣੇ ਦੇ ਪੁਲਿਸ ਮੁਲਾਜ਼ਮਾ ਦੀ ਦੱਸੀ ਜਾ ਰਹੀ ਹੈ ਜੈਂਕਾ ਮੁਲਾਜ਼ਮ ਦੇ ਵੱਲੋਂ ਹੈ ਜਿਹੜੀ ਵੀਡੀਓ ਬਣਾਈ ਜਾਂਦੀ ਹੈ ਤੇ ਆਪਣੇ ਮਹਿਕਮੇ ਬਾਰੇ ਗੱਲਬਾਤ ਕੀਤੀ ਜਾਂਦੀ ਹੈ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਬਾਈ ਸਾਡੀ ਕਾਦੀ ਜ਼ਿੰਦਗੀ ਦੱਸੋ ਕੰਟਾ ਲੇਟ ਹੋ ਜਾਈਏ ਤਾਂ ਮੁੰਸ਼ੀ ਦੱਬ ਕੇ ਮਾਰਨ ਲੱਗ ਜਾਂਦਾ ਹੈ ਡਿਊਟੀ ਤੇ ਪਹੁੰਚੇ ਪੁਲਿਸ ਮੁਲਾਜ਼ਮਾ ਨੇ ਵੀਡੀਓ ਬਣਾ ਕੇ ਹੈ ਜਿਹੜੀ ਮਹਿਕਮੇ ਦੀ ਸੱਚਾਈ ਬਾਰੇ ਗੱਲਬਾਤ ਕੀਤੀ ਐ ਸੋ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਐ ਕਿਸ ਤਰੀਕੇ ਦੇ ਨਾਲ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਗੱਲਬਾਤ ਕਰਦੇ ਇਹ ਪੁਲਿਸ ਮੁਲਾਜ਼ਮ ਦਿਖਾਈ ਦੇ ਰਹੇ ਨੇ ਆ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਹੀ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਵਧੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਤਾਂ ਕੋਈ ਪੁੱਛਦਾ ਨਹੀਂ ਹੈਗਾ ਅਹੀ ਡੂਡੀ ਆ ਗਏ ਆ ਆ ਵੇਖੋ ਜੀ ਹਨੂ ਇੱਕ ਕੈਮਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾਂ ਵੀ ਤੂੰ ਹੀ ਘਰ ਨੂੰ ਬਾਦਸ਼ਾਹ ਕਿ ਭੀ ਅੰਦਰ ਵੜ ਜਾਓ ਥੰਨੇ ਵਾਲੇ ਨੇ ਡਿਊਟੀ ਤੇ ਮਂਗਾ ਲਈ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐਂ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐਂ ਬੋਲਦੇ ਆ ਯਾ ਸਾਡੀ ਕੱਦ ਜਿੰਦਗੀ ਆ ਇਨਾ ਤੱਕ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਣ ਲਈ ਇਹ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਤੋਂ ਲੈ ਕੇ ਆਪਣਾ ਸਾਡੀ ਪਟੋਲਣਗਾ ਇਹਨਾਂ ਦਾ ਨੱਕ ਹੈ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ ਲੁਧਿਆਣੇ ਤੋਂ ਟੁੱਟੀ ਆਏ ਨੇ ਸਾਰੇ ਵਾਰਸ ਦਾ ਟਾਈਮ ਹੈ ਇਹ ਕਿੱਥੇ ਭਰਾ ਨੂੰ ਮੀ ਆਗਾ ਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾ ਲਗਾ ਸੋਚਿਆ ਕਰੋ ਕਿ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਟੈਪਸਨ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂਕ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅਜੇ ਘੰਟਾ ਲੇਟ ਹੋ ਜੰਨੇ ਆ ਮੁੰਸ਼ੀ ਦੱਪਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦੱਪਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਰਾਮਨਾਕਾ ਲਾ ਕੇ ਘਰ ਨੂੰ ਚਲ ਜਾਂਦੇ ਆ ਜਿੱਥੇ ਆਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਜਿੱਥੇ ਨਾਕਾ ਲਾਇਆ ਕੈਮਣ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਇਹ ਨਹੀਂ ਕਰਦਾ ਬਹੁਤ ਨਹੀਂ ਕਰਦੇ ਠੀਕ ਹੈ ਜੇ ਹੀ ਬੋਲਦੇ ਆ ਫਿਰ ਆਖ ਕੋਈ ਕੰਮ ਨਹੀਂ ਰੇੜ ਨੇ ਇੱਥੇ ਡਿਊਟੀ ਲੱਗੀ ਫੜਦਾ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਹੈ ਨਾ ਕੋ ਰੋਟੀ ਦਾ ਪ੍ਰਬੰਧ ਹੈ ਚਲੋ ਰੋਟੀ ਤੇ ਖਾਣੀ ਆਪਾਂ ਖਾਣੀ ਆ ਢੇਡ ਤੇ ਭਰਣੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੈ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ ਸੋ ਇਹ ਸਾ ਵੀਡੀਓ ਬਾਰੇ ਲੁਧਿਆਣਾ ਲਾਈਵ ਦੇ ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਕਿ ਇੱਕ ਫੋਨ ਦੇ ਵਿੱਚ ਬਣਾਈ ਗਈ ਹੈ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜ਼ਰੂਰ ਦੱਸਿਓ